ਕੈਨੇਡਾ ਨੂੰ ਅਕਸਰ ਸੁਹਾਵਣੇ ਸੁਪਨਿਆਂ ਦੀ ਧਰਤੀ ਵਜੋਂ ਪੇਸ਼ ਕੀਤਾ ਜਾਂਦਾ ਹੈ। ਪਰ ਕੀ ਇਹ ਸੱਚਮੁੱਚ ਸੁਪਨਿਆਂ ਦੀ ਧਰਤੀ ਹੈ ਜਾਂ ਇਸ ਚਮਕਦਾਰ ਪਰਦੇ ਦੇ ਪਿੱਛੇ ਕੁਝ ਹੋਰ ਵੀ ਹੈ? ਆਓ ਅਸੀਂ ਇਸ ਭਿਆਨਕ ਸੱਚਾਈ ਨੂੰ ਖੋਲ੍ਹਦੇ ਹਾਂ ਜੋ ਕਈਆਂ ਦੀਆਂ ਉਮੀਦਾਂ ਨੂੰ ਝੰਜੋੜ ਸਕਦੀ ਹੈ। ਰੋਜ਼ਗਾਰ ਦੇ ਮੌਕੇ, ਇੱਕ ਭਿਆਨਕ ਸੱਚਾਈ। ਕੈਨੇਡਾ ਵਿੱਚ ਨੌਕਰੀਆਂ ਦੀ ਭਰਮਾਤਮਕ ਚਮਕ ਕਈਆਂ ਨੂੰ ਆਕਰਸ਼ਿਤ ਕਰਦੀ ਹੈ, ਪਰ ਸੱਚਾਈ ਇਹ ਹੈ ਕਿ ਕਈ ਨਵੇਂ ਆਏ ਲੋਕਾਂ ਨੂੰ ਆਪਣੀ ਯੋਗਤਾ ਦੇ ਬਾਵਜੂਦ ਨੀਵੀਂ ਪਦਵੀ ਦੀਆਂ ਨੌਕਰੀਆਂ ਕਰਨੀ ਪੈਂਦੀਆਂ ਹਨ। ਇਹ ਸੱਚਾਈ ਕਈਆਂ ਦੇ ਸੁਪਨਿਆਂ ਨੂੰ ਤਬਾਹ ਕਰ ਸਕਦੀ ਹੈ। ਵਿਦੇਸ਼ੀ ਤਜਰਬੇ ਨੂੰ ਅਕਸਰ ਪਸੰਦ ਨਹੀਂ ਕੀਤਾ ਜਾਂਦਾ ਅਤੇ ਕਈ ਵਿਦਿਆਰਥੀ ਉਮੀਦਾਂ ਨਾਲ ਆਉਂਦੇ ਹਨ, ਪਰ ਉਹਨਾਂ ਨੂੰ ਘੱਟ ਤਨਖਾਹ ਵਾਲੀਆਂ ਨੌਕਰੀਆਂ 'ਚ ਕੰਮ ਕਰਨਾ ਪੈਂਦਾ ਹੈ। ਮਹਿੰਗਾਈ ਦੀ ਡਰਾਉਣੀ ਤਸਵੀਰ। ਕੈਨੇਡਾ ਵਿੱਚ ਜੀਵਨ ਦੀ ਲਾਗਤ ਇੱਕ ਹੋਰ ਭਿਆਨਕ ਸੱਚਾਈ ਹੈ। ਵੱਡੇ ਸ਼ਹਿਰਾਂ ਵਿੱਚ ਰਿਹਾਇਸ਼ ਦੀ ਕੀਮਤ ਆਕਾਸ਼ ਨੂੰ ਛੂਹ ਰਹੀ ਹੈ। ਇਹ ਮਹਿੰਗਾਈ ਕਈ ਪਰਿਵਾਰਾਂ ਨੂੰ ਆਰਥਿਕ ਤੰਗੀ ਵਿੱਚ ਧੱਕ ਸਕਦੀ ਹੈ। ਜਦੋਂ ਕਿ ਕਈ ਲੋਕ ਸੋਚਦੇ ਹਨ ਕਿ ਕੈਨੇਡਾ ਆਉਣ ਨਾਲ ਉਹ ਆਰਥਿਕ ਤੌਰ ਤੇ ਸੁਤੰਤਰ ਹੋ ਜਾਣਗੇ, ਪਰ ਉਹਨਾਂ ਨੂੰ ਮਹਿੰਗਾਈ ਦੇ ਵੱਧਦੇ ਦਰ ਤੋਂ ਜੂਝਣਾ ਪੈਂਦਾ ਹੈ। ਘਰ ਲੈਣੀ ਜਾਂ ਕਿਰਾਏ ਤੇ ਰਹਿਣੀ ਇੱਕ ਵੱਡੀ ਚੁਣੌਤੀ ਬਣ ਸਕਦੀ ਹੈ। ਕੈਨੇਡਾ ਦਾ ਮੌਸਮ ਵੀ ਕਈਆਂ ਲਈ ਇੱਕ ਡਰਾਉਣਾ ਸੁਪਨਾ ਬਣ ਸਕਦਾ ਹੈ। ਲੰਬੀਆਂ ਅਤੇ ਕਠੋਰ ਸਰਦੀਆਂ, ਜਿਨ੍ਹਾਂ ਵਿੱਚ ਤਾਪਮਾਨ ਮਾਈਨਸ ਵਿੱਚ ਪਹੁੰਚ ਜਾਂਦਾ ਹੈ, ਨਵੇਂ ਆਏ ਲੋਕਾਂ ਲਈ ਇੱਕ ਚੁਣੌਤੀ ਹੈ। ਸੜਕਾਂ ਤੇ ਬਰਫ਼ ਦੀ ਮੋਟੀ ਪਰਤ, ਪੈਰ ਸਲਿੱਪ ਹੋਣ ਦਾ ਡਰ ਅਤੇ ਬਾਹਰ ਜਾਣ ਤੋਂ ਵੀ ਕਈ ਵਾਰ ਦਿਲ ਘਬਰਾਉਂਦਾ ਹੈ। ਨਵੀਂ ਸਥਾਨ ਤੇ ਸਮਾਜਿਕ ਤਨਹਾਈ ਵੀ ਇੱਕ ਭਿਆਨਕ ਹਕੀਕਤ ਹੈ। ਨਵੇਂ ਆਏ ਲੋਕਾਂ ਨੂੰ ਕਈ ਵਾਰ ਸਮਾਜਿਕ ਤਨਹਾਈ ਦਾ ਸਾਹਮਣਾ ਕਰਨਾ ਪੈਂਦਾ ਹੈ, ਜੋ ਮਨੋਵਿਗਿਆਨਿਕ ਸਮੱਸਿਆਵਾਂ ਦਾ ਕਾਰਨ ਬਣ ਸਕਦੀ ਹੈ। ਪਰਿਵਾਰ ਤੋਂ ਦੂਰ ਹੋਣਾ, ਨਵਾਂ ਸੈਟਲਮੈਂਟ ਕਰਨਾ ਅਤੇ ਅਜਨਬੀਆਂ ਵਿੱਚ ਜ਼ਿੰਦਗੀ ਸ਼ੁਰੂ ਕਰਨੀ ਆਸਾਨ ਨਹੀਂ ਹੁੰਦੀ। ਕੈਨੇਡਾ ਦੀ ਸਿਹਤ ਸੇਵਾਵਾਂ ਦੀ ਪ੍ਰਣਾਲੀ ਵੀ ਕਈ ਵਾਰ ਨਿਰਾਸ਼ਾਜਨਕ ਸਾਬਤ ਹੁੰਦੀ ਹੈ। ਲੰਬੇ ਇੰਤਜ਼ਾਰ ਸਮੇਂ ਅਤੇ ਸੇਵਾਵਾਂ ਦੀ ਕਮੀ ਕਈਆਂ ਲਈ ਚਿੰਤਾ ਦਾ ਕਾਰਨ ਬਣਦੀ ਹੈ। ਡਾਕਟਰ ਦੀ ਮੀਟਿੰਗ ਲਈ ਕਈ ਮਹੀਨੇ ਲੱਗ ਸਕਦੇ ਹਨ ਅਤੇ ਐਮਰਜੈਂਸੀ ਵਿੱਚ ਵੀ ਲੰਬਾ ਇੰਤਜ਼ਾਰ ਕਰਨਾ ਪੈਂਦਾ ਹੈ। ਅੰਤ ਵਿੱਚ, ਕੈਨੇਡਾ ਦੀ ਚਮਕਦਾਰ ਤਸਵੀਰ ਦੇ ਪਿੱਛੇ ਕਈ ਭਿਆਨਕ ਸੱਚਾਈਆਂ ਛੁਪੀਆਂ ਹੋਈਆਂ ਹਨ। ਇਹਨਾਂ ਨੂੰ ਸਮਝਣ ਤੋਂ ਬਾਅਦ ਹੀ ਇੱਥੇ ਆਉਣ ਦਾ ਫੈਸਲਾ ਕਰਨਾ ਚਾਹੀਦਾ ਹੈ। ਜੇਕਰ ਤੁਸੀਂ ਕੈਨੇਡਾ ਵਿੱਚ ਜੀਵਨ ਬਾਰੇ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਵੀਡੀਓ ਨੂੰ ਸ਼ੇਅਰ ਕਰੋ।